ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਜੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਮਨਾਇਆ ਗਿਆ, ਭਗਵੰਤ ਮਾਨ ਸਾਹਿਬ ਤੇ ਇਸ ਦੇ ਪ੍ਰਤੀ ਬਹੁਤ ਸਾਰੇ ਲੋਕਾਂ ਦੇ ਸਵਾਲ ਆ ਜਿਹੜੇ ਉੱਠ ਰਹੇ ਨੇ ਕਿ ਕੀ ਮਿਲਿਆ ਤੁਹਾਨੂੰ? ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੁਹਾਡੇ ਇਸ ਕੰਮ ਦੇ ਨਾਲ ਖੁਸ਼ ਹੋ ਗਏ ਹੋਣਗੇ ਕਿ ਕਰੋੜਾਂ ਰੁਪਈਆ ਜੋ ਭਗਵੰਤ ਮਾਨ ਸਾਹਿਬ ਨੇ ਖਰਾਬ ਕਰ ਦਿੱਤਾ? ਜੇਕਰ ਤੁਸੀਂ ਮਨਾਉਣਾ ਸੀ, ਤੁਸੀਂ ਵੈਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕ ਸਕਦੇ ਸੀ, ਅਰਦਾਸ ਕਰਾ ਸਕਦੇ ਸੀ। ਜੋ ਧਾਰਮਿਕ ਸੰਪਰਦਾਵਾਂ ਗੁਰਦੁਆਰਾ ਸਾਹਿਬ ਇਹ ਨੇ, SGPC ਹੈ, ਉਹ ਬਣਾਉਂਦੇ ਨੇ ਵਧੀਆ ਸੁਚੱਜੇ ਢੰਗ ਦੇ ਨਾਲ। ਉਹ ਸ਼ਹੀਦੀ ਦਿਹਾੜੇ ਨੂੰ ਉਹਨਾਂ ਨੇ ਬਣਾਇਆ ਅਤੇ ਕੋਈ ਉਹਨਾਂ ਨੂੰ ਉਸ ਤਰ੍ਹਾਂ ਦਾ ਕੋਈ ਪੈਕੇਜ ਨਾਲ ਦੇ ਦਿੰਦੇ ਕਿ ਜਿਹੜੇ ਇੰਨੇ ਦਿਨ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਹੋਈ, ਫਿਰ ਕਿਸੇ ਨੂੰ ਨੇੜੇ ਤੱਕ ਨਹੀਂ ਆਉਣ ਦਿੱਤਾ ਗਿਆ। ਸ਼੍ਰੀ anadpur sahib ਦੇ ਵਿੱਚ ਫਿਰ ਪੰਜਾਬ ਵਿਧਾਨ ਸਭਾ ਸੈਸ਼ਨ ਜਿਹੜਾ ਉੱਥੇ ਰੱਖਿਆ ਗਿਆ, ਕਰੋੜਾਂ ਰੁਪਈਏ ਲਾ ਦਿੱਤਾ ਗਿਆ। ਫਿਰ ਜੇਕਰ ਲੋਕ ਸਵਾਲ ਤੁਹਾਨੂੰ ਪੁੱਛਦੇ ਨੇ, ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਹਾਲਾਂਕਿ ਕੱਲ੍ਹ ਵੀ ਸਵਾਲ CM Bhagwant Mann ਨੂੰ ਅਤੇ ਕੇਜਰੀਵਾਲ ਨੂੰ ਸਵਾਲ ਪੁੱਛੇ ਜਾ ਰਹੇ ਸੀ ਕਿ ਤੁਸੀਂ ਜੋ ਬੇਅਦਬੀਆਂ ਹੋ ਰਹੀਆਂ ਨੇ ਲਗਾਤਾਰ, ਉਹਨਾਂ 'ਤੇ ਤੁਸੀਂ ਕਾਨੂੰਨ ਕਹਿ ਰਹੇ ਸੀ ਅਸੀਂ ਕਾਨੂੰਨ ਬਣਾਵਾਂਗੇ, ਉਸ 'ਤੇ ਕਾਨੂੰਨ ਕਿਉਂ ਨਹੀਂ ਬਣਾਇਆ ਜਾਂ ਉਹਨਾਂ ਦੀ ਗੱਲ ਦਾ ਜਵਾਬ ਜਿਹੜਾ ਭਾਈ ਸਾਹਿਬ ਦਾ ਨਹੀਂ ਦਿੱਤਾ ਗਿਆ, ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। anadpur sahib ਦੇ ਵਿੱਚ ਸਪੈਸ਼ਲ ਵਿਧਾਨ ਸਭਾ ਸੈਸ਼ਨ ਬਣਾਇਆ ਗਿਆ, ਹੋਰ ਅਨੇਕਾਂ ਹੀ ਕਿ ਜਿੰਨਾ ਤੁਸੀਂ ਲਾ ਲਓ 500 ਕਰੋੜ ਜਾਂ 600 700 ਕਰੋੜ ਜਿੰਨਾ ਤੁਸੀਂ ਰੁਪਈਆ ਲਾਤਾ ਹੋਣਾ, ਕੀ ਇਸ ਨਾਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਖੁਸ਼ ਹੋ ਗਏ ਹੋਣਗੇ ਕਿ ਭਾਈ ਆਪਦੀ ਵਾਹ ਵਾਹ ਤੁਸੀਂ ਖੱਟੀ, ਥਾਂ ਥਾਂ 'ਤੇ ਤੁਹਾਡੀਆਂ ਫਲੈਕਸਾਂ, ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਲੱਗ ਗਈ ਤਾਂ ਉੱਥੇ ਹੋਰ ਤਸਵੀਰ ਲਾਉਣ ਦਾ ਤੁਕ ਹੀ ਨਹੀਂ ਕੋਈ। ਹਰ ਇੱਕ ਥਾਂ 'ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਫੋਟੋ ਲੱਗੀ ਹੋਈ ਹੈ, ਚਾਹੇ anadpur sahib ਦੇ ਵਿੱਚ ਵੀ ਲਾ ਲਈਏ, ਆਮ ਆਦਮੀ ਪਾਰਟੀ ਕਲੀਨਿਕ ਲਾ ਲਈਏ, ਉੱਥੇ ਵੀ ਭਗਵੰਤ ਮਾਨ ਦੀ ਫੋਟੋ, ਕੋਈ ਬੱਸਾਂ ਖੜ੍ਹੀਆਂ ਨੇ ਜਾਂ ਜੋ ਸਵਾਰੀ ਨੂੰ ਲੈ ਕੇ ਆ ਰਹੀਆਂ ਨੇ, ਉੱਥੇ ਭਗਵੰਤ ਮਾਨ ਦੀ ਫੋਟੋ, ਹਰ ਇੱਕ ਥਾਂ 'ਤੇ ਹਰ ਇੱਕ ਕੰਮ 'ਤੇ ਭਗਵੰਤ ਮਾਨ ਦੀ ਫੋਟੋ। ਕੀ ਇਹ ਜ਼ਰੂਰੀ ਸੀ ਜਾਂ ਤੁਸੀਂ ਆਪਦੀ ਕੋਈ ਵੱਡੀ ਸਾਰੀ ਜਿਹੜੀ ਮਸ਼ਹੂਰੀ ਕੀਤੀ ਆ ਕਿ ਜਿੰਨਾ ਤੁਸੀਂ ਕਰੋੜਾਂ ਰੁਪਈਆ ਸ਼ਹੀਦੀ ਦਿਹਾੜੇ 'ਤੇ ਸ਼੍ਰੀ ਗੁਰੂ ਤੇਗ ਬਹਾਦਰ ਦੇ ਖਰਚ ਦਿੱਤਾ, ਇਹੀ ਤੁਸੀਂ ਕਿਸੇ ਚੰਗੇ ਹੋਰ ਕੰਮ ਦੇ ਵਿੱਚ ਵੀ ਲੱਗ ਸਕਦੇ ਸੀ ਕਿ ਹਸਪਤਾਲਾਂ ਦੇ ਵਿੱਚ ਜਿਹੜੇ ਸਰਕਾਰੀ ਹਸਪਤਾਲ ਨੇ ਉੱਥੇ ਡਿਜੀਟਲ ਮਸ਼ੀਨਾਂ ਨਹੀਂ ਹੈਗੀਆਂ, ਡਿਜੀਟਲ ਐਕਸਰੇ ਮਸ਼ੀਨਾਂ ਨਹੀਂ ਹੈਗੀਆਂ, ਡਿਜੀਟਲ ਕੋਈ ਅਲਟਰਾਸਾਊਂਡ ਨਹੀਂ ਹੈਗੀ, ਪ੍ਰੋਪਰ ਸਟਾਫ ਨਹੀਂ ਹੈਗਾ, ਹੋਸਪਿਟਲ ਦੀ ਜਿਹੜੀ ਦਿੱਖ ਹੈ ਉਹ ਬਹੁਤ ਖਰਾਬ ਹੋਈ ਵੀ ਹੈ, ਕੋਈ ਢੰਗ ਦੇ ਬਾਥਰੂਮ ਨਹੀਂ ਹੈਗੇ। ਜਾਂ ਸਕੂਲਾਂ ਦੀ ਜੇਕਰ ਗੱਲ ਕਰ ਲਈਏ, ਸਕੂਲਾਂ ਦੀਆਂ ਬਿਲਡਿੰਗਾਂ ਦੀ ਗੱਲ ਕਰ ਲਈਏ, ਸਕੂਲਾਂ ਦੇ ਵਿੱਚ ਸਟਾਫ ਦੀ ਗੱਲ ਕਰ ਲਈਏ ਕਿ ਜਿੱਧਰ ਤੁਸੀਂ ਪੈਸਾ ਦੇਣਾ ਚਾਹੀਦਾ ਸੀ ਤੁਹਾਨੂੰ, ਉੱਧਰ ਤੁਸੀਂ ਪੈਸਾ ਨਹੀਂ ਦਿੱਤਾ। ਅੱਜ ਵੀ ਸਰਕਾਰੀ ਹਸਪਤਾਲਾਂ ਦਾ ਬਹੁਤ ਬੁਰਾ ਹਾਲ ਹੈ, ਪ੍ਰੋਪਰ ਸਟਾਫ ਨਹੀਂ ਉੱਥੇ ਹੈਗਾ, ਮਸ਼ੀਨਾਂ ਪ੍ਰੋਪਰ ਉੱਥੇ ਨਹੀਂ ਹੈਗੀਆਂ, ਖਰਾਬ ਹੋਇਆ ਰਹਿੰਦਾ ਕੁਛ ਨਾ ਕੁਛ ਆਏ ਦਿਨ, ਮਰੀਜ਼ਾਂ ਨੂੰ ਵੇਟ ਕਰਨੀ ਪੈਂਦੀ ਹੈ, ਸਟਾਫ ਨਹੀਂ ਪੂਰਾ, ਡਾਕਟਰ ਨਹੀਂ ਪੂਰੇ ਹੈਗੇ।
ਕਿ ਕਿੱਧਰ ਨੂੰ ਤੁਸੀਂ ਚੱਲ ਪਏ, ਕਿ ਲੋਕਾਂ ਨੂੰ ਹਫ਼ਤਾ 10 ਦਿਨ ਹੋ ਗਏ ਲਗਾਤਾਰ ਜਿਹੜੀ ਖੱਜਲ ਖੁਆਰੀ ਕੀਤੀ ਜਾ ਰਹੀ ਸੀ। ਬਹੁਤ ਸਾਰੇ ਲੋਕਾਂ ਦੇ ਹੁਣ ਇਹ ਸਵਾਲ ਨੇ। ਭਗਵੰਤ ਮਾਨ ਨੂੰ ਚਾਹੀਦਾ ਕਿ ਉਹ ਲੋਕਾਂ ਦਾ ਇਸ ਗੱਲ ਦਾ ਵੀ ਜਵਾਬ ਦੇਵੇ ਕਿ ਜੋ ਅਸੀਂ ਕਰੋੜਾਂ ਰੁਪਈਆ ਅਸੀਂ ਬਰਬਾਦ ਕੀਤਾ ਜਾਂ ਪਹਿਲਾਂ ਵੀ ਅਸੀਂ ਬਰਬਾਦ ਕਰਦੇ ਆ ਰਹੇ ਹਾਂ, ਜਦੋਂ ਦੇ ਅਸੀਂ ਪੰਜਾਬ 'ਤੇ ਅਸੀਂ ਸੀਐਮ ਬਣੇ ਹਾਂ, ਲੋਕਾਂ ਨੇ ਸਾਨੂੰ ਫਤਵਾ ਦਿੱਤਾ ਇੱਕ ਕਿ ਅਸੀਂ ਸਹੁੰ ਖਾਧੀ ਵੀ ਹੈ ਕਿ ਅਸੀਂ ਜਿਵੇਂ ਦੂਜੀਆਂ ਸਰਕਾਰਾਂ ਪੈਸਾ ਖਾ ਕੇ ਗਈਆਂ, ਜਿਵੇਂ ਦੂਜੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ, ਕਿ ਅਸੀਂ ਵੀ ਉਸੇ ਹੀ ਲੀਹ 'ਤੇ ਹਾਂ, ਅਸੀਂ ਵੀ ਲਗਾਤਾਰ ਇਸੇ ਤਰ੍ਹਾਂ ਹੀ ਜਿਹੜੀ ਲੁੱਟ ਪੰਜਾਬ ਦੀ ਅਸੀਂ ਕਰਦੇ ਰਹਿਣਾ।